ਪਹਿਲਾਂ ਜਦੋਂ ਕਿਤੇ ਜੰਗ ਦਾ ਮਾਹੌਲ ਬਣਿਆ ਹੋਵੇ ਅਤੇ ਜਾਂ ਕਿਤੇ ਜੰਗ ਲੱਗੀ ਹੋਵੇ ਤਾਂ ਉਹਦੀ ਫਿਕਰ ਨਾ ਜਿਹੜੀ ਉਹ ਆਸੇ ਪਾਸੇ ਸਾਰਿਆਂ ਨੂੰ ਰਹਿੰਦੀ ਆ। ਜਿਵੇਂ ਕੱਲ੍ਹ ਤੁਸੀਂ ਗੱਲ ਵੀ ਕਰ ਰਹੇ ਸੀਗੇ ਵੀ ਜੇ ਕਿਤੇ ਇੱਕ ਪਾਸੇ ਅੱਗ ਲੱਗੀ ਹੋਵੇ ਤਾਂ ਸੇਕ ਅਤੇ ਧੂੰਆਂ ਦੂਜੇ ਪਾਸੇ ਵੀ ਦਿਸ ਜਾਂਦਾ। ਸੋ ਇਜ਼ਰਾਈਲ ਅਤੇ ਈਰਾਨ ਵਾਲਾ ਜਿਹੜਾ ਮਾਹੌਲ ਬਣਿਆ ਹੋਇਆ, ਉਹਦੇ 'ਚ ਠਹਿਰਾਵ ਦਾ ਤਾਂ ਕੁਛ ਅਜੇ ਨਹੀਂ ਆ ਰਿਹਾ, ਪਰ ਉਹ 'ਤੇ ਵੱਧਦਾ ਜਾ ਰਿਹਾ ਕੰਮ। ਇਰਾਕ ਵੀ ਇਸ ਕੀ ਅਜੇ ਮਾਹੌਲ ਉੱਥੇ ਬਣਿਆ ਹੋਇਆ, ਤਾਜ਼ਾ ਅਪਡੇਟਸ ਉਹਦੀਆਂ ਕੀ ਨੇ ਜੀ?
ਦੇਖੋ, ਤਾਜ਼ਾ ਅਪਡੇਟਸ ਜੰਗ ਦੀਆਂ ਇੰਨੀਆਂ ਜ਼ਿਆਦਾ ਹੁੰਦੀਆਂ ਨੇ ਕਿ ਬਈ ਆਪਾਂ ਕਿਸੇ ਇੱਕ ਛੋਟੇ ਜਿਹੇ ਸੈਗਮੈਂਟ ਦੇ ਵਿੱਚ ਉਹਨਾਂ ਨੂੰ ਫਿੱਟ ਨਹੀਂ ਕਰ ਸਕਦੇ, ਉਹਨਾਂ ਦਾ ਵਿਸ਼ਲੇਸ਼ਣ ਇੱਕੋ ਵੇਲੇ ਨਹੀਂ ਹੋ ਸਕਦਾ।
ਜੀ। ਬਿਲਕੁਲ।
ਫਿਰ ਫਿਰ ਇਹੋ ਆ ਕਿ ਜੋ ਬਹਰਹਾਲ ਚੱਲਦਾ ਹੈ ਉਹਨੂੰ ਦੇਖਿਆ ਜਾਵੇ।
ਜੀ।
ਅੱਜ ਈਰਾਨ ਨੇ ਵਾਰ ਡਿਕਲੇਅਰ ਕਰ ਦਿੱਤੀ ਇਜ਼ਰਾਈਲ ਤੇ, ਇਹ ਇਸ ਵੇਲੇ ਦੀ ਕਹਿ ਲਓ ਕਿ ਵੱਡੀ ਖਬਰ ਸੀ।
ਹੂੰ।
ਫਿਰ ਇਹ ਤੋਂ ਇਲਾਵਾ ਤੁਸੀਂ ਵੇਖਿਆ ਹੋਣਾ ਟਰੰਪ ਕਹੀ ਜਾਂਦਾ ਸੀ ਤਹਿਰਾਨ ਖਾਲੀ ਕਰ ਦਿਓ, ਤਹਿਰਾਨ ਖਾਲੀ ਕਰ ਦਿਓ।
ਹੂੰ।
ਚਾਈਨਾ ਵਾਲੇ ਕਹਿੰਦੇ ਕਿ ਤੁਸੀਂ ਵੀ ਇਜ਼ਰਾਈਲ ਖਾਲੀ ਕਰ ਦਿਓ ਆਪਦੇ ਸ਼ਹਿਰੀਆਂ ਨੂੰ।
ਜੀ।
ਉਹਦਾ ਕੀ ਮਤਲਬ ਹੈ ਕਿ ਜੇ ਤੁਸੀਂ ਉਧਰ ਨੂੰ ਜਾਣਾ ਹੈ ਨਾ, ਅਸੀਂ ਇੱਧਰ ਨੂੰ ਜਾਵਾਂਗੇ ਫਿਰ।
ਹੂੰ।
ਤਾਂ ਆਹੀ ਚੀਜ਼ ਦਾ ਡਰ ਸੀ,
ਬਿਲਕੁਲ, ਉਹ ਕਹਿੰਦੇ ਖਲਾਰਾ ਵਧਣ ਦਾ ਹੀ ਡਰ ਹੁੰਦਾ ਉਹ।
ਕਿਉਂਕਿ ਦੇਖੋ ਬਿਲਕੁਲ ਦੇਖੋ ਵਰਲਡ ਆਰਡਰ ਆਹੀ ਚੀਜ਼ ਹੁੰਦੀ ਹੈ ਨਾ ਕਿ ਇਸ ਵੇਲੇ ਇੱਕ ਬਲਾਕ ਜਿਹੜਾ ਹੈ ਉਹ ਅਮਰੀਕਾ ਤੇ ਉਹਦੇ ਪੱਖੀਆਂ ਦਾ ਕਹਿ ਲਓ, ਪਿੱਠੂਆਂ ਦਾ ਕਹਿ ਲਓ, ਤੇ ਦੂਸਰਾ ਬਲਾਕ ਜਿਹੜਾ ਹੈ ਉਹ ਦੂਜੇ ਪਾਸੇ ਰਸ਼ੀਆ, ਚਾਈਨਾ ਐਂਡ ਅਦਰਸ।
ਹੂੰ। ਜੀ। ਹੂੰ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਇਸ ਜੰਗ ਦੀ ਜਿਹੜੀ ਸ਼ੁਰੂਆਤ ਹੋਈ ਆ ਉਹੀ ਇਹ ਗੱਲ ਦੱਸ ਗਈ ਸੀ ਕਿ ਲੰਮਾ ਚੱਲੂ ਕੰਮ। ਹੁਣ ਤੁਸੀਂ ਵੇਖ ਲਓ ਕਿ ਇੱਕ ਵੀਡੀਓ ਜਿਹੜੀ ਬੜੀ ਸਰਕੂਲੇਟ ਹੋਈ ਅੱਜ ਕਿ ਇੱਕ ਕੁੜੀ ਜਿਹੜੀ ਉੱਥੇ ਹਿਜਾਬ ਦਾ ਜੋ ਅੰਦੋਲਨ ਚੱਲਦਾ ਹੈ ਤਾਂ ਉਹਦੇ ਵਿੱਚ ਹਿੱਸਾ ਲੈਂਦੀ ਹੈ ਤੇ ਬਾਅਦ ਦੇ ਵਿੱਚ ਹਿਜਾਬ ਪਾ ਕੇ ਉਹ ਕਹਿੰਦੀ ਆ ਕਿ ਸਾਡੀਆਂ ਅੰਦਰੂਨੀ ਲੜਾਈਆਂ ਚੱਲਦੀਆਂ ਰਹਿਣਗੀਆਂ, ਆ ਜਾਓ ਇਜ਼ਰਾਈਲ ਵਾਲਿਓ।
ਜੀ। ਹੂੰ।
ਹੁਣ ਇਜ਼ਰਾਈਲ ਦੇ ਵਿੱਚ ਤੁਸੀਂ ਦੇਖੋ ਮਸਾਦ ਦਾ ਜਿਹੜਾ ਉਹਨਾਂ ਦਾ ਹੈੱਡਕੁਆਟਰ ਸੀ, ਸ਼ਾਇਦ ਉਹਦੇ ਇੱਕ ਹਿੱਸੇ ਤੱਕ ਪਹੁੰਚ ਗਿਆ ਈਰਾਨ।
ਜੀ।
ਹਾਲੇ ਤੇ ਉਹਨਾਂ ਨੇ ਨਾ ਮਤਲਬ ਕਿ ਕਹਿ ਲਓ ਚਾਰ ਨੰਬਰ ਵਾਲੀ, ਤਿੰਨ ਨੰਬਰ ਵਾਲੀ ਤੇ ਦੋ ਨੰਬਰ ਵਾਲੀ ਕਹਿ ਲਓ ਕਿ ਮਸੀਂ ਚਲਾਈ ਆ ਮਿਜ਼ਾਈਲ।
ਹੂੰ ਹੂੰ ਹੂੰ।
ਹਾਲੇ ਤੇ ਮਾਹੌਲ ਇੱਕ ਨੰਬਰ ਅਜੇ ਉਹਨਾਂ ਦਾ ਨਹੀਂ ਹੋਇਆ।
ਜੀ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਹਾਈਫਾ ਜਿੱਥੋਂ ਸੱਠ ਸੱਤਰ ਫੀਸਦ ਉਹਨਾਂ ਦਾ ਤੇਲ ਸਪਲਾਈ ਹੁੰਦਾ, ਉਹ ਤਬਾਹ ਕਰ ਦਿੱਤਾ, ਰਿਊਟਰਸ ਕਹਿ ਰਿਹਾ ਖੁਦ।
ਜੀ। ਹੂੰ। ਹੂੰ।
ਮਤਲਬ ਕਿ ਹਾਲਾਂਕਿ ਇਜ਼ਰਾਈਲ ਇੰਨਾ ਤੇਜ਼ ਹੈ, ਇੰਨਾ ਉਹਨਾਂ ਦਾ ਤੰਤਰ ਹੈ, ਕਿਉਂਕਿ ਤੁਸੀਂ ਵੇਖੋ ਨਾ ਈਰਾਨ ਨੇ ਆਪਣੇ ਨਾਗਰਿਕਾਂ ਨੂੰ ਤੁਰੰਤ ਕਿਹਾ ਕਿ WhatsApp delete ਕਰੋ। ਉਹਦਾ ਕਾਰਨ ਕੀ ਹੈ?
ਹੂੰ।
ਕਿਉਂਕਿ WhatsApp ਕਿਹਦੇ ਕੋਲ ਆ? ਯਹੂਦੀਆਂ ਕੋਲ।
ਜੀ।
Facebook ਕਿਹਦੇ ਕੋਲ? ਯਹੂਦੀਆਂ ਕੋਲ।
ਹੂੰ।
ਇੰਸਟਾ ਕਿਹਦੇ ਕੋਲ? ਯਹੂਦੀਆਂ ਕੋਲ।
ਬਿਲਕੁਲ, ਤੁਸੀਂ ਕੱਲ੍ਹ ਵੀ ਇਹ ਗੱਲਾਂ ਦੱਸੀਆਂ ਸੀ।
ਮਤਲਬ ਯਹੂਦੀ ਥਾਂ ਥਾਂ ਤੇ ਛਾਏ ਹੋਏ ਨੇ।
ਹੂੰ।
ਤਾਂ ਕਹਿਣ ਦਾ ਭਾਵ ਇਹ ਹੈ ਕਿ ਉਹਨਾਂ ਦਾ ਤੰਤਰ ਇੰਨਾ ਤਗੜਾ ਹੈ ਕਿ ਈਰਾਨ ਤੇ ਜੋ ਉਹ ਮਾਰ ਮਾਰਦੇ ਆ ਉਹ ਤੇ ਬਹੁਤ ਤਗੜੇ ਪੱਧਰ ਤੇ ਦਿਖਾ ਦਿੱਤੀ ਜਾਂਦੀ ਹੈ, ਪਰ ਜੋ ਉਹਨਾਂ ਤੇ ਵੱਜਦੀ ਆ ਉਸ ਨੂੰ ਬਹੁਤ ਸਮੇਟ ਕੇ, ਸੰਕੋਚ ਕੇ ਵਿਖਾਇਆ ਜਾਂਦਾ ਹੈ।
ਜੀ।
ਤਾਂ ਮੈਂ ਤੁਹਾਨੂੰ ਇਹ ਵੀ ਕੱਲ ਗੱਲ ਕਹੀ ਸੀਗੀ ਕਿ ਗੋਦੀ ਮੀਡੀਆ ਕਿਸੇ ਇੱਕ ਥਾਂ ਦਾ ਨਹੀਂ ਹੈ, ਖਿੱਤੇ ਦਾ ਨਹੀਂ ਹੈ, ਇਹ ਤੇ ਥਾਂ ਥਾਂ ਤੇ ਖਿਲ ਰਿਹਾ ਸਾਹਿਬ, ਇਹ ਤੇ ਥਾਂ ਥਾਂ ਤੇ ਆ।
ਹੂੰ। ਜੀ।
ਸੋ ਜੰਗ ਡਿਕਲੇਅਰ ਹੋ ਗਿਆ ਤੇ ਲੰਬਾ ਚੱਲੇਗਾ, ਐਸਾ ਅਨੁਮਾਨ, ਐਸਾ ਅੰਦਾਜ਼ਾ ਸਾਰੇ ਹੀ ਲਾ ਰਹੇ ਆ, ਪਰ ਘਾਣ ਇਨਸਾਨੀਅਤ ਦਾ ਹੋਣਾ ਹੀ ਹੋਣਾ।
ਹੂੰ। ਬਿਲਕੁਲ ਬਿਲਕੁਲ।
ਤੇ ਨਿਤਨ ਉਹ ਜਿਹੜਾ ਹੈਗਾ ਨਾ, ਨਿਤਨ ਹੀ ਨਿਕਲ ਗਿਆ ਸੀ ਮੋਹਨ ਮੋਹਨ ਨੇਤਨਯਾਹੂ, ਉਹ ਨੇਤਨਯਾਹੂ ਇੱਕ ਐਸਾ ਬੰਦਾ ਹੈ ਜਿਹਦੇ ਖਿਲਾਫ ਬਹੁਤ ਜਨਤਾ ਉੱਥੋਂ ਦੀ ਬਹੁਤ ਖਿਲਾਫ ਹੈ ਇਜ਼ਰਾਈਲੀ।
ਹੂੰ। ਨੇਤਨਯਾਹੂ। ਜੀ।
ਹਾਲਾਂਕਿ ਜੰਗ ਦੇ ਵਿੱਚ ਕੀ ਹੁੰਦਾ ਕਿ ਤੁਸੀਂ ਆਪਣੇ ਹੀ ਦੇਖ ਲਓ ਇੱਥੇ ਕਿੰਨੇ ਵਖਰੇਵੇਂ ਸੀਗੇ।
ਹੂੰ।
ਜਿਵੇਂ ਇਹ ਭੇੜ ਹੋਇਆ ਭਾਰਤ ਅਤੇ ਪਾਕਿਸਤਾਨ ਦਾ, ਵਿਰੋਧੀ ਧਿਰ ਹੋਵੇ ਚਾਹੇ ਲੋਕ ਹੋਣ, ਉਹ ਆਪਣੇ ਮੁਲਕ ਦੇ ਨਾਲ ਖੜੇ ਨਜ਼ਰ ਆਉਣਗੇ, ਠੀਕ ਹੈ ਨਾ ਜੀ।
ਖੜਦੇ ਨੇ ਜੀ। ਹੂੰ।
ਤੁਸੀਂ ਇੱਥੇ ਦੇਖਿਆ ਹੋਣਾ ਕਿ ਮੀਡੀਆ ਵਾਲੇ ਵੀ ਜਿਹੜੇ ਆ ਨਾ, ਉਹਨਾਂ ਦੇ ਉਧਰ ਆਪਣੇ ਇੱਧਰ, ਆਪਣੇ ਤੇ ਫਿਰ ਵੀ ਸਵਾਲ ਕਰਦੇ ਆ, ਉਧਰਲੇ ਤੇ ਬਿਲਕੁਲ ਹੀ ਇੱਕ ਸਾਈਡਡ ਹੋ ਜਾਂਦੇ ਆ ਨਾ ਇਸਲਾਮ ਦੇ ਨਾਮ ਤੇ, ਮੁਲਕ ਦੇ ਨਾਮ ਤੇ।
ਹੂੰ। ਹਾਂ, ਉਹ ਤੇ ਇੱਕ ਪਾਸੇ ਦੀ ਹੋ ਜਾਂਦਾ ਕੰਮ ਜੀ।
ਤਾਂ ਕਹਿਣ ਦਾ ਭਾਵ ਇਹ ਹੋਆ ਕਿ ਨੇਤਨਯਾਹੂ ਨੇ ਆਪਣੀ ਗੱਦੀ ਬਚਾਉਣ ਵਾਸਤੇ ਇਸ ਦੁਨੀਆ ਦੀ ਕਹਿ ਲੋ ਕਿ ਇਸ ਵੇਲੇ ਦੀ ਸਭ ਤੋਂ ਔਖੀ ਘੜੀ ਪੈਦਾ ਕਰ ਦਿੱਤੀ ਹੈ, ਸੰਕਟ ਪੈਦਾ ਕਰ ਦਿੱਤਾ ਦੁਨੀਆ ਵਾਸਤੇ।
ਹੂੰ। ਜੀ ਜੀ ਬਿਲਕੁਲ। ਹੂੰ।
ਤੇ ਆਪ ਪਤਾ ਨਹੀਂ ਕਦੇ ਕਿਤੇ ਭੱਜ ਜਾਂਦਾ, ਕਦੇ ਕਿਤੇ ਭੱਜ ਜਾਂਦਾ। ਇਹਦੇ ਤੇ ਘਰ ਤੱਕ ਉਹਨਾਂ ਨੇ ਮਿਜ਼ਾਈਲ ਠੋਕਤੀ ਹੈ, ਘਰ ਤੱਕ ਪਹੁੰਚਾਤੀ ਸੀ।
ਜਦੋਂ ਕਹਿ ਲਓ ਕਿ ਜੰਗ ਜਦੋਂ ਲੱਗ ਜਾਂਦੀ ਹੋਵੇ ਤੇ ਫਿਰ ਵਾਹ ਵੀ ਪੂਰੀ ਲਾਉਂਦਾ ਹਰੇਕ ਪਾਸੇ।
जंग में और प्यार में सब चलता है यार। ਮੈਂ ਇੱਕ ਫਿਲਮ ਦੇਖੀ ਸੀ ਜੰਗ, ਮਿਠਨ ਚੱਕਰਵਰਤੀ ਤੇ ਇੱਕ ਸ਼ਾਇਦ ਹੀਰੋ ਹੋਰ ਸੀਗਾ, ਤੇ ਉਹਦੇ 'ਚ ਗਾਣਾ ਸੀ क्या देख रहा है यार, क्या सोच रहा है यार, जंग में और प्यार में सब चलता है यार।
ਜੀ। ਹੂੰ। ਹੂੰ।
ਤਾਂ ਗੱਲ ਇਹ ਹੈ ਕਿ ਬਈ ਇਹ ਚੀਜ਼ਾਂ ਹੁੰਦੀਆਂ ਨੇ, ਜਦੋਂ ਜੰਗ ਹੀ ਸ਼ੁਰੂ ਹੋ ਗਿਆ ਫਿਰ ਘਾਣ ਇਨਸਾਨੀਅਤ ਦਾ ਹੋਣਾ ਇਹ ਤੈਅ ਆ।
ਜੀ। ਹੂੰ। ਜੀ ਜੀ ਬਿਲਕੁਲ ਜੀ। ਆ ਬੱਲੀ ਸਾਹਿਬ ਕਹਿ ਰਹੇ ਨੇ ਕਿ ਈਰਾਨ ਨਿਸ਼ਾਨੇ ਵੀ ਪੂਰੇ ਸਟੀਕ ਲਗਾ ਰਿਹਾ, ਕਹਿੰਦੇ ਚੀਨ ਦੇ ਸੈਟਲਾਈਟ ਜਿਹੜੇ ਆ ਇਸ ਦੇ ਵਿੱਚ ਮਦਦ ਕਰ ਰਹੇ ਆ। ਔਰ ਮਨਜੀਤ ਸਿੰਘ ਜੀ ਦੱਸ ਰਹੇ ਨੇ ਕਿ ਇੱਕੀ ਅਰਬ ਕੰਟਰੀਜ਼ ਹੈ ਜਿਹੜੀਆਂ ਈਰਾਨ ਨੂੰ ਕਹਿੰਦੇ ਸਪੋਰਟ ਕਰ ਰਹੀਆਂ ਨੇ। ਤੇ ਖੈਰ ਈਰਾਨ ਨੇ ਹੁਣ ਤੱਕ
ਇੱਕ ਚੀਜ਼ ਤੁਸੀਂ ਨਾ ਚਲੋ ਸਾਰੇ ਬੜੇ ਸੂਝਵਾਨ ਆ, ਵੇਖੋ ਅਜੇ ਤਾਂ ਅਮਰੀਕਾ ਦੇ ਪਿੱਠੂ ਉੱਥੇ ਹੈਗੇ ਨੇ, ਸਾਊਦੀ ਸੂਦੀ ਵਰਗੇ, ਚਲੋ ਠੀਕ ਹੈ ਨਾ, ਕਿਸੇ ਨਾ ਕਿਸੇ ਪਾਰੋਂ ਕਿਸੇ ਨਾ ਕਿਸੇ ਪੱਖ ਤੋਂ। ਮੇਰੇ ਖਿਆਲ ਦੇ ਨਾਲ ਈਰਾਨ ਤੇ ਜੋ ਚੜ੍ਹਾਈ ਹੋਏਗੀ ਨਾ, ਕਿਤੇ ਨਾ ਕਿਤੇ ਜਿਵੇਂ ਚਾਚੇ ਤਾਏ ਦੇ ਪੁੱਤਰ ਹੁੰਦੇ ਆ ਜਾਂ ਸਕੇ ਭਰਾ ਹੁੰਦੇ ਆ, ਉਹ ਕਿਤੇ ਖੂਨ ਉਬਾਲਾ ਮਾਰਦਾ ਕਿ ਯਾਰ ਅੱਜ ਇਹਨੂੰ ਆ ਪਿਆ ਕੋਈ ਦੂਜਾ, ਕੱਲ੍ਹ ਨੂੰ ਸਾਨੂੰ ਆ ਪਊਗਾ, ਇਕੱਠੇ ਹੋ ਕੇ ਟੱਕਰੀਏ।
ਹੂੰ ਹੁੰਦੀ ਬਿਲਕੁਲ ਇਹ ਗੱਲ।
ਸ਼ਰੀਕੇਬਾਜ਼ੀ ਇੱਕ ਸ਼ਬਦ ਇਸਤੇਮਾਲ ਕੀਤਾ ਗਿਆ ਹੈ, ਪਰ ਖੂਨ ਖਿੱਚ ਲੈਂਦਾ ਹੈ ਕਈ ਵਾਰ ਕਿ ਭਾਈ ਵੀ ਇਹਦੇ ਤੇ ਚੜ੍ਹਤੇ ਤੇ ਚੜ੍ਹਤ ਹੋਈ ਆ ਤੇ ਭਈ ਸਾਰੇ ਖਾਨਦਾਨ ਤੇ ਹੋ ਗਈ ਆ, ਜਾਂ ਆਉਣ ਵਾਲੇ ਸਮੇਂ 'ਚ ਸਾਨੂੰ ਵੀ ਪਿੰਡ ਕੁੱਟੇਗਾ, ਹੁਣ ਇਕੱਠੇ ਹੋਣ ਦਾ ਵੇਲਾ।
ਹੂੰ ਜੀ ਜੀ ਹੂੰ
ਮੇਰੇ ਖਿਆਲ ਦੇ ਨਾਲ ਸਭ ਤੁਸੀਂ ਸਿਆਣੇ ਹੋ ਸਾਰੇ ਕਿ ਇੱਕ ਵੇਲੇ ਇਹ ਗੱਲਾਂ, ਕਿਉਂਕਿ ਇਹ ਹੈ ਤੇ ਆਪੋ ਵਿੱਚ ਦੀ ਹੈ ਨਾ, ਹਾਲਾਂਕਿ ਈਰਾਨ ਸ਼ੀਆ ਬਹੁਲਤਾ ਵਾਲਾ ਹੈ, ਠੀਕ ਹੈ, ਪਾਕਿਸਤਾਨ ਹੈ ਜਾਂ ਦੂਸਰੇ ਜ਼ਿਆਦਾਤਰ ਮੁਲਕ ਹੈ ਇਸਲਾਮਿਕ ਦੇਸ਼ ਹੈ ਜਿਹੜੇ, ਉਹ ਸੁੰਨੀ ਨੇ, ਠੀਕ ਹੈ, ਪਰ ਕਿਤੇ ਨਾ ਕਿਤੇ ਗੱਲ ਤੇ ਜਿਹੜੀ ਹੈ ਨਾ ਉਹ ਮਿਡਲ ਈਸਟ ਦੇ ਵਿੱਚ ਆ ਕੇ ਇੱਥੇ ਖਲੋਵੇਗੀ ਕਿ ਇਹਨਾਂ ਨੇ ਅੱਗੇ ਇੰਨੇ ਮੁਲਕ ਬਰਬਾਦ ਕੀਤੇ ਆ, ਹੁਣ ਈਰਾਨ ਤੇ ਕੱਲ੍ਹ ਨੂੰ ਸਾਡਾ ਨੰਬਰ ਕਿੰਨੀ ਕੁ ਦੂਰ ਹੋਏਗਾ, ਕਿਤੇ ਨਾ ਕਿਤੇ ਸੋਚ ਤੇ ਚੱਲਦੀ ਹੈ ਨਾ।
ਜੀ ਜੀ ਬਿਲਕੁਲ, ਹਾਂ, ਜੁੜੇ ਹੋਏ ਜੀ। ਹੂੰ ਹੂੰ ਬਿਲਕੁਲ ਸੋਚਦਾ ਹੈ। ਜੀ ਜੀ ਬਿਲਕੁਲ ਜੀ ਬਿਲਕੁਲ। ਖੈਰ ਇੱਕ ਮਿੰਟ ਆਪਾਂ ਪੜ੍ਹਦੇ ਹਾਂ ਤੇ ਫਿਰ ਅਗਲੀ ਖਬਰ ਵੱਲ ਨੂੰ ਚੱਲਦੇ ਹਾਂ ਜੀ। ਸੁਖਜਿੰਦਰ ਸਿੰਘ ਜੀ ਕਹਿ ਰਹੇ ਨੇ ਕਿ ਈਰਾਨ ਨੇ ਚਾਲੀ ਪੰਜਾਹ ਸਾਲ ਕਹਿੰਦੇ ਚੁੱਪ ਰਹਿ ਕੇ ਟੈਕਨੋਲੋਜੀ ਤੇ ਬਹੁਤ ਕੰਮ ਕੀਤਾ ਹੈ।
ਦੇਖੋ, ਮੈਂ ਅੱਗੇ ਵੀ ਇੱਕ ਥਾਂ ਤੇ ਗੱਲ ਕਹੀ ਸੀਗੀ ਕਿ ਇੰਡੀਆ ਤੇ ਪਾਕਿਸਤਾਨ ਨਹੀਂ ਸੀ ਲੜ ਰਹੇ, ਚਾਈਨਾ ਦੀ ਤਕਨੀਕ ਨਾਲ ਵੀ ਇੰਡੀਆ ਲੜ ਰਿਹਾ ਸੀਗਾ।
ਹੂੰ
ਤੁਸੀਂ ਇਹ ਦੇਖੋ ਨਾ ਕਿ ਡਰੋਨ ਤੋਂ ਲੈ ਕੇ ਜੋ ਵੀ ਸਿਸਟਮ, ਹੁਣ ਤੇ ਜਹਾਜ਼ਾਂ ਦਾ ਨੁਕਸਾਨ ਤੱਕ ਵੀ ਜੋ ਹੋਇਆ, ਉਹ ਸਾਰਾ ਡਿਫੈਂਸ ਸਿਸਟਮ ਤੱਕ ਕਿਹਦਾ ਸੀਗਾ?
ਜੀ ਹੂੰ ਹੂੰ
ਤਾਂ ਇੰਡੀਆ ਲੜ ਪਾਕਿਸਤਾਨ ਨਾਲ ਰਿਹਾ ਸੀਗਾ, ਪਰ ਅਸਲੀ ਚੈਲੰਜ ਉਹਨੂੰ ਜਿਹੜਾ ਉਹ ਤਕਨੀਕੀ ਤੌਰ ਤੇ ਚਾਈਨਾ ਹੀ ਪੇਸ਼ ਕਰ ਰਿਹਾ ਸੀਗਾ।
ਚਾਈਨਾ ਹੀ ਸੀ ਬਿਲਕੁਲ ਜੀ।
ਇਹ ਇਹ ਹਕੀਕਤ ਹੈ ਜੀ।
ਉਹ ਪਿੱਛੇ ਖੜੀਆਂ ਕੰਟਰੀਜ਼ ਜਾਂ ਪਿੱਛੇ ਖੜੀਆਂ ਜਿਹੜੀਆਂ ਤਾਕਤਾਂ ਨੇ ਉਹ ਵੀ ਤੇ ਲੜ ਰਹੀਆਂ ਹੁੰਦੀਆਂ ਨੇ। ਖੈਰ ਸ਼ੁਕਰੀਆ ਦੋਸਤੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਮਿਹਰਬਾਨੀ ਨਾਲ ਜੁੜਨ ਵਾਸਤੇ। ਪ੍ਰੋਗਰਾਮ ਨੂੰ ਥੋੜ੍ਹਾ ਜਿਹਾ ਹੋਰ ਸ਼ੇਅਰ ਕਰ ਦਿਓ, ਪ੍ਰੋਗਰਾਮ ਨੂੰ ਦੋਸਤਾਂ ਨਾਲ ਸਾਂਝਾ ਕਰ ਦਿਓ। ਕਾਫੀ ਸਾਰੀਆਂ ਖਬਰਾਂ ਨੇ ਤੁਹਾਡੇ ਨਾਲ ਸਾਂਝਾ ਕਰਦੇ ਹਾਂ ਅਸੀਂ। ਮਿੰਟੂ ਜੀ, ਬਿਕਰਮ ਸਿੰਘ ਮਜੀਠੀਆ ਜੀ ਨਾ ਜਦੋਂ ਕੋਈ ਗੱਲ ਕਰਦੇ ਆ, ਥੋੜ੍ਹੇ ਦਿਨਾਂ ਬਾਅਦ ਕੋਈ ਪੀਸੀ ਕਰ ਲੈਂਦੇ ਆ ਤੇ ਕੋਈ ਇਹੋ ਜਿਹੀ ਚੀਜ਼ ਉਹ ਕੱਢ ਲਿਆਉਂਦੇ ਜਿਹੜੀ ਸਾਰਿਆਂ ਨੂੰ ਹੈਰਾਨ ਹੀ ਕਰਦੀ ਹੈ। ਜਿਵੇਂ ਉਹ ਕਹਿੰਦੇ ਨੇ ਵੀ ਮੂੰਹ 'ਚ ਉਂਗਲਾਂ ਲੈ ਕੇ ਸੋਚਣ ਵਾਲਾ ਕੰਮ ਹੋ ਜਾਂਦਾ ਵੀ ਆਹ ਗੱਲ ਵੀ ਹੈ। ਕੁਝ ਫੋਟੋਆਂ ਉਹਨਾਂ ਨੇ ਪੋਸਟ ਕੀਤੀਆਂ, ਉਹ ਜਿਹੜੀਆਂ ਫੋਟੋਆਂ ਨੇ ਉਹ ਆਪਦੇ ਮੰਤਰੀ ਡਾਕਟਰ ਰਵਜੋਤ ਸਿੰਘ ਹੋਰਾਂ ਦੀਆਂ ਨੇ। ਕੁਝ ਫੋਟੋਆਂ ਇਤਰਾਜ਼ਯੋਗ ਨੇ ਇੱਕ ਔਰਤ ਦੇ ਨਾਲ, ਉਹ 'ਤੇ ਬੜਾ ਵਿਵਾਦ ਪਿਆ ਹੋਇਆ ਜੀ। ਰਵਜੋਤ ਸਿੰਘ ਜੀ ਕਹਿ ਰਹੇ ਨੇ ਕਿ ਫੋਟੋਆਂ ਜਿਹੜੀਆਂ ਨੇ ਐਡਿਟ ਕੀਤੀਆਂ ਗਈਆਂ ਨੇ, ਓਰੀਜਨਲ ਫੋਟੋਆਂ ਨਹੀਂ ਹੈ। ਮਜੀਠੀਆ।